ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਬਾਈ ਮੇਰਾ ਨਾਮ ਹੈ ਰੁਪਿੰਦਰ ਸਿੰਘ ਔਰ Snapdeal ਦੇ ਕਸਟਮਰ ਕੇਅਰ ਵਾਲੇ ਨੇ ਜਾਂ ਜੋ ਵੀ ਨੇ, ਉਹਨਾਂ ਨੂੰ ਮੈਨੂੰ ਇਹ ਸੈਂਡ ਕੀਤਾ ਹੈ। ਅਤੇ ਇਹਦੇ ਵਿੱਚ ਦੇਖੋ, ਮੈਂ ਤੁਹਾਨੂੰ ਦਿਖਾਉਣ ਲੱਗਿਆ ਹਾਂ ਅਤੇ ਇਸ ਦੇ ਵਿੱਚ ਕੀ ਮਿਲਿਆ ਹੈ। ਇਸ ਦੇ ਵਿੱਚ ਮਿਲਿਆ ਹੈ 1 ਲੱਖ ਰੁਪਏ ਦਾ ਵਾਊਚਰ। ਆਹ ਦੇਖੋ, ਇਸ ਦੇ ਵਿੱਚ ਮਿਲਿਆ ਹੈ, ਦੇਖ ਸਕਦੇ ਹੋ ਤੁਸੀਂ, 1 ਲੱਖ ਰੁਪਏ ਦਾ ਕੈਸ਼ ਜਾਂ ਜੋ ਵੀ ਹੈ। ਅਤੇ ਇਸ ਦੇ ਪਿੱਛੇ ਇਹ ਲਿਖਿਆ ਹੋਇਆ ਇਹਨਾਂ ਦਾ ਕਸਟਮਰ ਕੇਅਰ ਵਾਲਿਆਂ ਦਾ ਨੰਬਰ, ਵੀ ਇਸ ਨੰਬਰ 'ਤੇ ਕਾਲ ਕਰਨੀ ਹੈ। ਅਤੇ ਇਹ ਇੱਕ ਫਰੋਡ ਕੰਪਨੀ ਹੈ। ਅਤੇ ਇਸ ਦੇ ਵਿੱਚ ਇੱਕ ਹੋਰ ਚੀਜ਼ ਨਿਕਲੀ ਤੀ, ਇਹ ਕਹਿੰਦੇ ਵੀ ਇਹਨੂੰ ਸਕਰੈਚ ਕਰੋ, ਵੀ ਇਹਨੂੰ ਸਕਰੈਚ ਕਰੋ ਅਤੇ ਇਹਦੇ ਵਿੱਚੋਂ ਨਿਕਲਿਆ 10 ਲੱਖ ਰੁਪਈਆ। ਅਤੇ ਮੈਂ ਉਹਨਾਂ ਨੂੰ ਕਾਲ ਕੀਤੀ ਵੀ ਹਾਂਜੀ ਮੈਨੂੰ ਵੀ 10 ਲੱਖ ਜਾਂ ਜੋ ਵੀ ਹੈ ਸਕਰੈਚ ਨਿਕਲਿਆ, ਤਾਂ ਉਹ ਕਹਿੰਦੇ ਕਿ ਤੁਹਾਨੂੰ 10 ਲੱਖ ਰੁਪਈਆ ਮਿਲ ਜੂਗਾ, ਪਹਿਲਾਂ ਤੁਸੀਂ ਸਾਡੇ ਅਕਾਊਂਟ ਦੇ ਵਿੱਚ 9000 ਰੁਪਏ ਜਮ੍ਹਾਂ ਕਰਵਾ ਦਿਓ ਵੀ ਤੁਹਾਨੂੰ 10 ਲੱਖ ਰੁਪਏ ਮਿਲ ਜੂਗਾ, ਅਤੇ ਇੱਦਾਂ ਨਹੀਂ ਮਿਲਣਾ ਹੈਗਾ। ਉਹਨਾਂ ਨੇ ਇਹ ਗੱਲ ਕਹੀ ਆ। ਬਾਈ ਜੀ, ਇਹ ਕੋਈ ਪੈਸੇ ਨਹੀਂ ਗੇ, ਕੋਈ ਕੁਛ ਨਹੀਂ, ਇਹ ਇੱਕ ਬਹੁਤ ਵੱਡਾ ਫਰਾਡ ਆ। ਜਿੰਨਾ ਹੋ ਸਕਦਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਕੋਈ ਵੀ ਇਸ ਤੋਂ ਚੀਜ਼ ਤੋਂ ਬਚ ਸਕੇ, ਤਾਂ ਕਿ ਕੋਈ ਉਹਨਾਂ ਦੇ ਅਕਾਊਂਟ ਦੇ ਵਿੱਚ ਪੈਸੇ ਨਾ ਜਮ੍ਹਾਂ ਕਰਵਾ ਸਕੇ। ਤਾਂ ਪਲੀਜ਼ ਸਾਰਿਆਂ ਨੂੰ ਬੇਨਤੀ ਆ, ਕਿਰਪਾ ਕਰਕੇ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਜਿੰਨੀ ਹੋ ਸਕਦੀ ਆ। ਮੈਨੂੰ ਜਿੰਨੇ ਵੀ ਲੋਕਾਂ ਨੇ Snapdeal ਤੋਂ ਅੱਜ ਤੱਕ ਕੁਛ ਵੀ ਖਰੀਦਿਆ ਹੋਣਾ, ਤਾਂ ਇਹ ਹਰ ਇੱਕ ਇਨਸਾਨ ਕੋਲ ਉਹ ਚੀਜ਼ ਗਈ ਹੋਣੀ, ਕਿਉਂਕਿ ਇਹਨਾਂ ਨੇ ਉਹਨਾਂ ਲੋਕਾਂ ਕੋਲ ਪਹੁੰਚਾਈ ਹੈ ਜੋ ਵੀ Snapdeal ਤੋਂ ਸਮਾਨ ਖਰੀਦਦੇ ਨੇ। ਤਾਂ ਪਲੀਜ਼ ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। Thank you.